Punjab ਸਰਕਾਰ ਦੇ ਵੱਲੋਂ ਆਪਣੇ ਖਰਚੇ ਘਟਾਉਣ ਦੀ ਕੋਸ਼ਿਸ਼ ਇਸ ਵੇਲੇ ਕੀਤੀ ਜਾ ਰਹੀ ਹੈ ਔਰ ਇਸੇ ਦੇ ਤਹਿਤ ਇੱਕ ਫੈਸਲਾ ਲਿੱਤਾ ਗਿਆ ਹੈ ਕਿ ਜਿਹੜੀਆਂ ਸਰਕਾਰੀ ਗੱਡੀਆਂ ਨੇ, ਜਿਸ ਦੇ ਵਿੱਚ ਵਿਧਾਇਕ, ਮੰਤਰੀ, ਅਧਿਕਾਰੀ ਜਿਹੜੇ ਨੇ ਉਹ ਬੈਠਦੇ ਨੇ, ਉਹਨਾਂ ਦੀ ਮਿਆਦ ਪਹਿਲਾਂ 3 ਲੱਖ ਕਿਲੋਮੀਟਰ ਤੱਕ ਹੁੰਦੀ ਸੀ, ਯਾਨੀ ਕਿ 3 ਲੱਖ ਕਿਲੋਮੀਟਰ ਤੋਂ ਬਾਅਦ ਉਹਨਾਂ ਦੀ ਗੱਡੀ, ਸਰਕਾਰੀ ਗੱਡੀ ਜਿਹੜੀ ਉਹ ਬਦਲ ਦਿੱਤੀ ਜਾਂਦੀ ਸੀਗੀ ਔਰ ਨਵੀਂ ਗੱਡੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਸੀ। ਲੇਕਿਨ ਹੁਣ ਇਹ ਫੈਸਲਾ ਲਿੱਤਾ ਗਿਆ ਹੈ ਕਿ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਤੱਕ ਉਹ ਗੱਡੀ ਚਲਾ ਸਕਣਗੇ ਜਾਂ ਫਿਰ 5 ਸਾਲ ਤੱਕ ਉਹ ਗੱਡੀ ਚੱਲੇਗੀ, ਉਸ ਤੋਂ ਬਾਅਦ ਹੀ ਉਹਨਾਂ ਨੂੰ ਬਦਲਿਆ ਜਾਏਗਾ। 1 ਲੱਖ ਕਿਲੋਮੀਟਰ ਦਾ ਇਜ਼ਾਫਾ ਜਿਹੜਾ ਹੈ ਉਹ ਕੀਤਾ ਗਿਆ ਹੈ। ਛੋਟੇ-ਛੋਟੇ ਖਰਚੇ ਘਟਾਉਣ ਦੀ ਕੋਸ਼ਿਸ਼ ਦੇ ਵਿੱਚ ਇਸ ਵੇਲੇ Punjab ਸਰਕਾਰ ਲੱਗੀ ਹੈ ਤਾਂ ਕਿ ਖਜ਼ਾਨੇ ਦੇ ਉੱਤੇ ਜਿਹੜਾ ਬੋਝ ਹੈ ਉਸ ਨੂੰ ਘਟਾਇਆ ਜਾ ਸਕੇ। ਇਹ ਫੈਸਲਾ ਮੀਟਿੰਗ ਦੇ ਵਿੱਚ ਲਿੱਤਾ ਗਿਆ ਹੈ ਕਿ ਜਿਹੜੀਆਂ ਸਰਕਾਰੀ ਗੱਡੀਆਂ ਨੇ, ਜਿਸ ਦੇ ਵਿੱਚ ਵਿਧਾਇਕ, ਮੰਤਰੀ, ਅਧਿਕਾਰੀ ਬੈਠਦੇ ਨੇ, ਉਹ ਹੁਣ 3 ਲੱਖ ਕਿਲੋਮੀਟਰ ਦੀ ਬਜਾਏ 4 ਲੱਖ ਕਿਲੋਮੀਟਰ ਤੱਕ 5 ਸਾਲਾਂ ਦੇ ਵਿੱਚ ਜਿਹੜੀ ਉਹ ਗੱਡੀ ਚਲਾ ਸਕਣਗੇ। ਉਸ ਤੋਂ ਬਾਅਦ ਹੀ ਉਹਨਾਂ ਦੀ ਗੱਡੀ ਬਦਲੀ ਜਾਏਗੀ, ਨਵੀਂ ਗੱਡੀ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਏਗੀ। Punjab ਸਰਕਾਰ ਦੇ ਵੱਲੋਂ ਆਪਣੇ ਖਰਚੇ ਘਟਾਉਣ ਦੀ ਕੋਸ਼ਿਸ਼ ਇਸ ਵੇਲੇ ਕੀਤੀ ਜਾ ਰਹੀ ਹੈ ਔਰ ਇਸੇ ਦੇ ਤਹਿਤ ਇੱਕ ਫੈਸਲਾ ਲਿੱਤਾ ਗਿਆ ਹੈ ਕਿ ਜਿਹੜੀਆਂ ਸਰਕਾਰੀ ਗੱਡੀਆਂ ਨੇ, ਜਿਸ ਦੇ ਵਿੱਚ ਵਿਧਾਇਕ, ਮੰਤਰੀ, ਅਧਿਕਾਰੀ ਜਿਹੜੇ ਨੇ ਉਹ ਬੈਠਦੇ ਨੇ, ਉਹਨਾਂ ਦੀ ਮਿਆਦ ਪਹਿਲਾਂ 3 ਲੱਖ ਕਿਲੋਮੀਟਰ ਤੱਕ ਹੁੰਦੀ ਸੀ, ਯਾਨੀ ਕਿ 3 ਲੱਖ ਕਿਲੋਮੀਟਰ ਤੋਂ ਬਾਅਦ ਉਹਨਾਂ ਦੀ ਗੱਡੀ, ਸਰਕਾਰੀ ਗੱਡੀ ਜਿਹੜੀ ਉਹ ਬਦਲ ਦਿੱਤੀ ਜਾਂਦੀ ਸੀਗੀ ਔਰ ਨਵੀਂ ਗੱਡੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਸੀ। ਲੇਕਿਨ ਹੁਣ ਇਹ ਫੈਸਲਾ ਲਿੱਤਾ ਗਿਆ ਹੈ ਕਿ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਤੱਕ ਉਹ ਗੱਡੀ ਚਲਾ ਸਕਣਗੇ ਜਾਂ ਫਿਰ 5 ਸਾਲ ਤੱਕ ਉਹ ਗੱਡੀ ਚੱਲੇਗੀ, ਉਸ ਤੋਂ ਬਾਅਦ ਹੀ ਉਹਨਾਂ ਨੂੰ ਬਦਲਿਆ ਜਾਏਗਾ। 1 ਲੱਖ ਕਿਲੋਮੀਟਰ ਦਾ ਇਜ਼ਾਫਾ ਜਿਹੜਾ ਹੈ ਉਹ ਕੀਤਾ ਗਿਆ ਹੈ। ਛੋਟੇ-ਛੋਟੇ ਖਰਚੇ ਘਟਾਉਣ ਦੀ ਕੋਸ਼ਿਸ਼ ਦੇ ਵਿੱਚ ਇਸ ਵੇਲੇ Punjab ਸਰਕਾਰ ਲੱਗੀ ਹੈ ਤਾਂ ਕਿ ਖਜ਼ਾਨੇ ਦੇ ਉੱਤੇ ਜਿਹੜਾ ਬੋਝ ਹੈ ਉਸ ਨੂੰ ਘਟਾਇਆ ਜਾ ਸਕੇ। ਇਹ ਫੈਸਲਾ ਮੀਟਿੰਗ ਦੇ ਵਿੱਚ ਲਿੱਤਾ ਗਿਆ ਹੈ ਕਿ ਜਿਹੜੀਆਂ ਸਰਕਾਰੀ ਗੱਡੀਆਂ ਨੇ, ਜਿਸ ਦੇ ਵਿੱਚ ਵਿਧਾਇਕ, ਮੰਤਰੀ, ਅਧਿਕਾਰੀ ਬੈਠਦੇ ਨੇ, ਉਹ ਹੁਣ 3 ਲੱਖ ਕਿਲੋਮੀਟਰ ਦੀ ਬਜਾਏ 4 ਲੱਖ ਕਿਲੋਮੀਟਰ ਤੱਕ 5 ਸਾਲਾਂ ਦੇ ਵਿੱਚ ਜਿਹੜੀ ਉਹ ਗੱਡੀ ਚਲਾ ਸਕਣਗੇ। ਉਸ ਤੋਂ ਬਾਅਦ ਹੀ ਉਹਨਾਂ ਦੀ ਗੱਡੀ ਬਦਲੀ ਜਾਏਗੀ, ਨਵੀਂ ਗੱਡੀ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਏਗੀ। Punjab ਸਰਕਾਰ ਦੇ ਵੱਲੋਂ ਆਪਣੇ ਖਰਚੇ ਘਟਾਉਣ ਦੀ ਕੋਸ਼ਿਸ਼ ਇਸ ਵੇਲੇ ਕੀਤੀ ਜਾ ਰਹੀ ਹੈ ਔਰ ਇਸੇ ਦੇ ਤਹਿਤ ਇੱਕ ਫੈਸਲਾ ਲਿੱਤਾ ਗਿਆ ਹੈ ਕਿ ਜਿਹੜੀਆਂ ਸਰਕਾਰੀ ਗੱਡੀਆਂ ਨੇ, ਜਿਸ ਦੇ ਵਿੱਚ ਵਿਧਾਇਕ, ਮੰਤਰੀ, ਅਧਿਕਾਰੀ ਜਿਹੜੇ ਨੇ ਉਹ ਬੈਠਦੇ ਨੇ, ਉਹਨਾਂ ਦੀ ਮਿਆਦ ਪਹਿਲਾਂ 3 ਲੱਖ ਕਿਲੋਮੀਟਰ ਤੱਕ ਹੁੰਦੀ ਸੀ, ਯਾਨੀ ਕਿ 3 ਲੱਖ ਕਿਲੋਮੀਟਰ ਤੋਂ ਬਾਅਦ ਉਹਨਾਂ ਦੀ ਗੱਡੀ, ਸਰਕਾਰੀ ਗੱਡੀ ਜਿਹੜੀ ਉਹ ਬਦਲ ਦਿੱਤੀ ਜਾਂਦੀ ਸੀਗੀ ਔਰ ਨਵੀਂ ਗੱਡੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਸੀ। ਲੇਕਿਨ ਹੁਣ ਇਹ ਫੈਸਲਾ ਲਿੱਤਾ ਗਿਆ ਹੈ ਕਿ 3 ਲੱਖ ਦੀ ਬਜਾਏ 4 ਲੱਖ ਕਿਲੋਮੀਟਰ ਤੱਕ ਉਹ ਗੱਡੀ ਚਲਾ ਸਕਣਗੇ ਜਾਂ ਫਿਰ 5 ਸਾਲ ਤੱਕ ਉਹ ਗੱਡੀ ਚੱਲੇਗੀ, ਉਸ ਤੋਂ ਬਾਅਦ ਹੀ ਉਹਨਾਂ ਨੂੰ ਬਦਲਿਆ ਜਾਏਗਾ। 1 ਲੱਖ ਕਿਲੋਮੀਟਰ ਦਾ ਇਜ਼ਾਫਾ ਜਿਹੜਾ ਹੈ ਉਹ ਕੀਤਾ ਗਿਆ ਹੈ। ਛੋਟੇ-ਛੋਟੇ ਖਰਚੇ ਘਟਾਉਣ ਦੀ ਕੋਸ਼ਿਸ਼ ਦੇ ਵਿੱਚ ਇਸ ਵੇਲੇ Punjab ਸਰਕਾਰ ਲੱਗੀ ਹੈ ਤਾਂ ਕਿ ਖਜ਼ਾਨੇ ਦੇ ਉੱਤੇ ਜਿਹੜਾ ਬੋਝ ਹੈ ਉਸ ਨੂੰ ਘਟਾਇਆ ਜਾ ਸਕੇ। ਇਹ ਫੈਸਲਾ ਮੀਟਿੰਗ ਦੇ ਵਿੱਚ ਲਿੱਤਾ ਗਿਆ ਹੈ ਕਿ ਜਿਹੜੀਆਂ ਸਰਕਾਰੀ ਗੱਡੀਆਂ ਨੇ, ਜਿਸ ਦੇ ਵਿੱਚ ਵਿਧਾਇਕ, ਮੰਤਰੀ, ਅਧਿਕਾਰੀ ਬੈਠਦੇ ਨੇ, ਉਹ ਹੁਣ 3 ਲੱਖ ਕਿਲੋਮੀਟਰ ਦੀ ਬਜਾਏ 4 ਲੱਖ ਕਿਲੋਮੀਟਰ ਤੱਕ 5 ਸਾਲਾਂ ਦੇ ਵਿੱਚ ਜਿਹੜੀ ਉਹ ਗੱਡੀ ਚਲਾ ਸਕਣਗੇ। ਉਸ ਤੋਂ ਬਾਅਦ ਹੀ ਉਹਨਾਂ ਦੀ ਗੱਡੀ ਬਦਲੀ ਜਾਏਗੀ, ਨਵੀਂ ਗੱਡੀ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਏਗੀ।